ਸੋ Jombieland film ਦੇਖ ਕੇ ਅਸੀਂ ਸਾਰੇ ਬਾਹਰ ਆਏ ਹਾਂ। ਜ਼ੋਂਬੀਜ਼ ਦੀ ਜਿਹੜੀ ਸ਼ੁਰੂਆਤ ਹੈ ਫਿਲਮ ਦੇ ਵਿੱਚੋਂ ਜਿਸ ਬੱਚੇ ਤੋਂ ਹੁੰਦੀ ਹੈ, ਰਮਨਜੋਤ ਮੇਰੇ ਨਾਲ ਨੇ। ਸੋ ਰਮਨਜੋਤ, ਬਹੁਤ ਬਹੁਤ ਸਵਾਗਤ ਹੈ ਐਂਡ ਬਹੁਤ ਸੋਹਣਾ ਕੰਮ ਕੀਤਾ। ਰਮਨਜੋਤ ਦੇ ਪੇਰੈਂਟਸ ਵੀ ਸਾਡੇ ਨਾਲ ਨੇ। ਮੈਮ, ਸਤਿ ਸ਼੍ਰੀ ਅਕਾਲ। ਸਰ, ਸਤਿ ਸ਼੍ਰੀ ਅਕਾਲ। ਤੁਹਾਡੇ ਬੱਚੇ ਨੇ ਬਹੁਤ ਸੋਹਣਾ ਕੰਮ ਕੀਤਾ ਸਭ ਤੋਂ ਪਹਿਲਾਂ।
ਧੰਨਵਾਦ, ਧੰਨਵਾਦ। ਮੈਂ ਧੰਨਵਾਦ ਕਹਿਣਾ ਚਾਹਾਂਗਾ ਦੈਨਿਕ ਸਵੇਰਾ ਦੀ ਟੀਮ ਨੂੰ। ਹਾਂ,
ਸੋ ਰਮਨਜੋਤ, ਮੈਂ ਜ਼ਰੂਰ ਤੁਹਾਡੇ ਤੋਂ ਪੁੱਛਣਾ ਚਾਹੂੰਗੀ ਕਿ ਜਦੋਂ ਤੁਸੀਂ ਸੀਨ ਦੀ you know ਸ਼ੁਰੂਆਤ ਕਰਦੇ ਹੋ, ਦੁੱਧ ਪੀਂਦੇ ਹੋ ਸਭ ਤੋਂ ਪਹਿਲਾਂ, ਹੈ ਨਾ, ਮੈਂ ਕਿੱਦਾਂ ਤੁਹਾਨੂੰ ਸਿਖਾਇਆ ਗਿਆ ਸੀ ਸਾਰਾ ਪਹਿਲਾਂ ਕਿ ਤੁਸੀਂ ਇੱਦਾਂ ਕਰਨਾ? ਤੁਹਾਡੀ ਵਰਕਸ਼ਾਪ ਹੋਈ ਸੀਗੀ ਇਸ ਲਈ?
ਹਾਂਜੀ।
ਓਕੇ, ਕੀ ਸਿਖਾਇਆ ਸੀ ਤੁਹਾਨੂੰ ਉਹਦੇ ਵਿੱਚ?
ਮੈਨੂੰ ਉਹਦੇ ਵਿੱਚ ਜਿਵੇਂ ਮੈਂ ਆਪਣੀ ਮੰਮਾ 'ਤੇ ਜੰਪ ਮਾਰੀ ਸੀ, ਉਹ ਸਿਖਾਇਆ ਸੀ।
ਹਾਂ ਹਾਂ ਹਾਂ
ਉਸ ਤੋਂ ਬਾਅਦ ਜਿਵੇਂ ਮੈਂ ਮੈਂ ਚੱਲਣਾ ਸੀਗਾ, ਉਹ ਵੀ ਸਿਖ ਸਿਖਾਇਆ ਸੀ।
ਓਕੇ, ਕਿੰਨੇ ਟਾਈਮ 'ਚ ਸਿੱਖ ਲਿਆ ਸੀ ਤੁਸੀਂ ਔਰ ਤੁਹਾਨੂੰ ਡਰ ਨਹੀਂ ਲੱਗਿਆ ਜਦੋਂ ਤੁਹਾਡੇ ਤੇ ਮੇਕਅਪ ਕੀਤਾ ਉਦਾਂ ਦਾ?
ਨਹੀਂ।
You enjoyed?
ਹਾਂਜੀ।
ਹਾਏ, ਬਹੁਤ ਖਤਰਨਾਕ ਮੇਕਅਪ ਸੀ।
ਇਹ ਡਿਫਰੈਂਟ ਕਨਸੈਪਟ, ਜਦੋਂ ਸਾਨੂੰ ਇਹਦੇ ਬਾਰੇ ਪਤਾ ਲੱਗਾ ਵੀ ਸਾਡੇ ਕੋਲ ਅਪਰੋਚ ਹੋਇਆ ਵੀ ਸਾਨੂੰ ਇਹ ਇਹ ਜ਼ੋਂਬੀਜ਼, ਇਹ ਸਾਡੇ ਲਈ ਇਹ ਸੀਗਾ ਵੀ ਇੱਕ ਬਹੁਤ ਡਿਫਰੈਂਟ ਕਨਸੈਪਟ ਸਾਡੇ ਲਈ ਮਿਲ ਰਿਹਾ ਹੈਗਾ। Then ਜਦੋਂ ਇਹ ਪਤਾ ਲੱਗਿਆ ਇਹ ਫਸਟ ਜ਼ੋਂਬੀ, ਤੇ ਸਾਡੇ ਲਈ ਹੋਰ ਵੀ ਪ੍ਰਾਊਡ ਮੋਮੈਂਟ ਹੋ ਗਿਆ। ਲਗਭਗ ਤਿੰਨ ਤਿੰਨ ਤੋਂ ਚਾਰ ਦਿਨ ਲੱਗੇ ਸਾਨੂੰ ਇਹ ਕਿੱਦਾਂ ਜ਼ੋਂਬੀਜ਼ ਕਨਵਰਟ ਹੁੰਦਾ, ਕੀ ਟਰਾਂਸਫਾਰਮੇਸ਼ਨ ਹੈਗੀ ਹੈ, ਕਿੱਦਾਂ ਆ, ਕੀ ਸਾਰਾ ਪ੍ਰੋਸੈਸ ਹੈ ਉਹ ਸਾਰਾ।
ਹੂੰ ਸੋ ਮੈਮ, ਤੁਹਾਨੂੰ ਅਹ, ਮਤਲਬ ਇਹਨੂੰ ਦੇਖਿਆ ਜਦੋਂ ਤੁਸੀਂ, ਹੈ ਨਾ, ਜ਼ੋਂਬੀ ਬਣੇ ਨੂੰ, ਕੀ ਕੀ ਤੁਹਾਡੀ ਪਹਿਲਾ ਜਜ਼ਬਾਤ ਕੀ ਸੀ, ਪਹਿਲਾ ਰਿਐਕਸ਼ਨ ਕੀ ਸੀ?
ਕਿ ਜਦੋਂ ਬੱਚੇ ਨੂੰ ਕੁਝ ਵੀ ਸਿਖਾਓ ਤੇ ਉਹ ਕੁਝ ਵੀ ਕਰ ਸਕਦਾ ਔਰ ਕੁਝ ਵੀ ਬਣ ਸਕਦਾ ਹੈ।
ਸੋ ਹੋਰ ਵੀ ਬਹੁਤ ਸਾਰੀ ਫਿਲਮਾਂ 'ਚ ਅਸੀਂ ਦੇਖਿਆ ਹੈ ਨਾ, Jombieland ਦੇ ਬਾਰੇ ਕੁਝ ਕਹਿਣਾ ਚਾਹੁੰਦੇ ਹੋ? ਤੁਹਾਡੇ ਫਰੈਂਡਸ, ਤੁਹਾਡੇ ਟੀਚਰਸ ਸਾਰੇ ਦੇਖਣਗੇ ਤੁਹਾਡੀ ਫਿਲਮ, ਉਹਨਾਂ ਨੂੰ ਪਤਾ ਤੁਹਾਡੀ ਫਿਲਮ ਆ ਰਹੀ ਹੈ, ਰਾਈਟ? ਸੋ ਤੁਸੀਂ ਉਹਨਾਂ ਨੂੰ ਕਹਿ ਦਿੱਤਾ ਹੈ ਕਿ Jombieland ਦੇਖਣ ਜਾਣਾ ਸਾਰਿਆਂ ਨੂੰ?
ਹਾਂਜੀ ਹਾਂਜੀ।
ਓਕੇ, ਕੀ ਕਹਿੰਦੇ ਨੇ ਟੀਚਰਸ ਜਦੋਂ ਤੁਸੀਂ ਫਿਲਮ ਦੇ ਵਿੱਚ ਕੰਮ ਕਰਦੇ ਹੋ?
ਵੀ ਸਾਨੂੰ ਵੀ ਫਿਲਮ 'ਤੇ ਰੋਲ ਦਵਾ ਦੇ।
ਤੁਸੀਂ ਫਿਰ ਕੀ ਕਿਹਾ ਅੱਗੋਂ?
ਕਹਿੰਦੇ ਠੀਕ ਹੈ।
ਤੁਸੀਂ ਕਿਹਾ ਦਵਾ ਦੂੰਗਾ ਮੈਂ, ਕਿੱਦਾਂ ਦਾ ਕੈਰੈਕਟਰ ਦਿਲਾਉਂਗਾ ਆਪਦੀ ਟੀਚਰ ਨੂੰ?
ਜੇ ਜੇ ਮਿਲ ਗਿਆ।
ਸਰ, ਬਹੁਤ ਪ੍ਰਾਊਡ ਮੋਮੈਂਟ ਹੈ ਨਾ ਤੁਹਾਡੇ ਲਈ। ਸੋ ਇਹਦੇ ਬਾਰੇ ਕੁਝ ਦੱਸੋ ਸਾਨੂੰ, ਕੀ ਕੀ ਇੰਟਰਸਟ ਨੇ ਇਹਦੇ?
ਬਹੁਤ ਮਾਣ ਫੀਲ ਹੁੰਦਾ ਏ ਜਦੋਂ ਦੇਖਦੇ ਹਾਂ ਵੀ ਅਸੀਂ ਜਿਨ੍ਹਾਂ ਨੂੰ ਅੱਜ ਤੱਕ ਅਸੀਂ ਪਰਦੇ 'ਤੇ ਦੇਖਿਆ ਸੀਗਾ, ਸਾਨੂੰ ਉਹਨਾਂ ਨਾਲ ਮਿਲਣ ਦਾ ਮੌਕਾ ਮਿਲਦਾ, ਉਹਨਾਂ ਨਾਲ ਵਿਚਰਨ ਦਾ ਮੌਕਾ ਮਿਲਦਾ। ਸਾਡੇ ਲਈ ਬਹੁਤ ਪ੍ਰਾਊਡ ਮੂਮੈਂਟ ਹੁੰਦੀ ਹੈ ਜਦੋਂ ਅਸੀਂ ਬਾਹਰ ਜਾਂਦੇ ਹਾਂ, ਲੋਕ ਪਹਿਚਾਣਦੇ ਹੈ, ਮਿਲਦੇ ਹੈ, ਅਸੀਸਾਂ ਮਿਲਦੀਆਂ ਨੇ, ਬਹੁਤ ਚੰਗਾ ਲੱਗਦਾ ਏ।
ਸੋ ਇੱਕ ਮਾਂ ਲਈ ਇਸ ਤੋਂ ਵੱਡਾ ਪ੍ਰਾਊਡ ਮੋਮੈਂਟ ਕੁਝ ਨਹੀਂ ਹੋ ਸਕਦਾ। ਮੈਮ ਰੋ ਵੀ ਰਹੇ ਸੀ, ਮੈਂ ਪਿੱਛੇ ਦੇਖਿਆ ਮੈਮ ਨੂੰ, it was like ਕਿ ਪ੍ਰਾਊਡ ਮੋਮੈਂਟ ਹੈ, ਹੈ ਨਾ, ਖੁਸ਼ੀ ਦੇ ਆਂਸੂ ਹੈ। ਬਹੁਤ ਸੋਹਣਾ ਕੰਮ ਕੀਤਾ ਹੈ ਤੁਸੀਂ। ਮੈਮ, ਰਮਨਜੋਤ ਨੂੰ ਸਕਰੀਨ ਤੇ ਦੇਖ ਕੇ ਬਹੁਤ ਭਾਵੁਕ ਹੁੰਦੇ, ਮੈਮ ਹਜੇ ਵੀ ਭਾਵੁਕ ਹੋ ਰਹੇ ਆ। ਮੈਮ, ਇਹ ਖੁਸ਼ੀ ਦੇ ਆਂਸੂ ਹੈ, ਰਾਈਟ?
ਹਾਂਜੀ ਮੈਮ, ਬਿਲਕੁਲ ਮੈਮ, ਹਰ ਮਾਂ ਵਾਸਤੇ ਇਦਾਂ ਹੀ ਹੁੰਦਾ ਹੈ।
ਚਲੋ, ਉਮੀਦ ਕਰਦੇ ਹਾਂ ਕਿ ਰਮਨਜੋਤ ਬਹੁਤ ਗਰੋ ਕਰੇ ਆਪਣੀ ਲਾਈਫ ਦੇ ਵਿੱਚ। ਆਪਾਂ
ਨੈਕਸਟ ਪ੍ਰੋਜੈਕਟਸ ਹਲੇ ਆ ਰਹੇ ਹੈਗੇ ਆ, ਨੈਕਸਟ ਮਾਜ ਆਏ ਹੈ, ਨਿੱਕਾ ਜੈਲਦਾਰ ਚਾਰ ਹੈ। ਹਲੇ ਇੱਕ ਡਿਫਰੈਂਟ ਹੁਣ ਕਨਸੈਪਟ ਅੱਗੇ ਸ਼ੁਰੂ ਕੀਤਾ ਜਾ ਰਿਹਾ, ਪਿੱਟ ਸਿਆਪਾ, ਸੋਨਮ ਬਾਜਵਾ ਮੈਮ ਦੇ ਨਾਲ ਹੈਗੇ ਹੈ।
That's good, good. Thank you so very very much and best wishes, sir, ਬੱਚੇ ਲਈ ਤੁਹਾਨੂੰ। Thank you Ramanjot.
Team ਦਾ ਬਹੁਤ ਧੰਨਵਾਦ,
Thank you.
thank you.
ਸੋ ਇਹ ਸੀ ਜੀ ਮੇਰੇ ਨਾਲ ਰਮਨਜੋਤ ਤੇ ਉਹਨਾਂ ਦੀ ਫੈਮਿਲੀ ਤੇ ਸਭ ਤੋਂ ਪਹਿਲਾਂ ਜੌਂਬੀ ਸੀਗਾ ਜਿਨ੍ਹਾਂ ਦੇ ਨਾਲ ਅਸੀਂ ਗੱਲ ਕੀਤੀ ਹੈ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀ ਸਾਰਿਆਂ ਨੂੰ ਫਿਲਮ ਜਿਹੜੀ ਬਹੁਤ ਪਸੰਦ ਆਏਗੀ।